ਨੀ ਮਨਦੀਪ, ਕੋਤਾ ਸ਼ਰਮ ਕਰ ਲੈ, ਦਸ ਵੱਜ ਗਏ, ਹਜੇ ਤੱਕ ਰੋਟੀ ਨਹੀਂ ਬਣੀ।
ਮੰਮੀ ਜੀ, ਰੋਟੀ ਤਾਂ ਮੈਂ ਹੁਣੇ ਬਣਾ ਦਿੰਨੀ ਆ। ਪਹਿਲਾਂ ਨਾ ਮੈਂ ਚਾਹ ਪੀ ਰਹੀ ਸੀ, ਫਿਰ ਮੈਂ ਸੋਚਿਆ ਵੀ ਕਮਰੇ ਦੀ ਸਫਾਈ ਕਰਦਾ, ਘਰੇ ਕੋਈ ਆ ਹੀ ਜਾਂਦਾ।
ਨੀ ਸਵੇਰੇ ਫਿਰ ਜਲਦੀ ਉੱਠਿਆ ਕਰ, ਦੁਨੀਆ ਨੇ ਕਦੋਂ ਦੀ ਚਾਹ ਪੀਤੀ ਹੈ, ਤੂੰ ਹੁਣ ਦਸ ਵਜੇ ਪੀਣੀ ਹੈ? ਨੀ ਸਵੇਰ ਦੀ ਮੈਂ ਕੱਲੀ ਹੋਈ ਤੁਰੀ ਫਿਰਦੀ ਆ, ਚਾਹ ਵੀ ਬਣਾ ਕੇ ਰੱਖ ਦਿੰਦੀ ਆ ਵੀ ਤੂੰ ਉੱਠ ਕੇ ਪੀ ਲੈ, ਪਰ ਤੂੰ ਤੂੰ ਤਾਂ ਦਸ ਹੀ ਵਜਾਉਣੇ ਹੁੰਦੇ ਨੇ, ਸਾਰੇ ਟੱਬਰ ਤੇਰੇ ਮੂੰਹ ਨਹੀਂ ਦੇਖੀ ਜਾਂਦਾ ਵੀ ਕਦੋਂ ਰੋਟੀ ਬਣੂਗੀ।
ਮੰਮੀ ਜੀ, ਕੰਮ ਨਾ ਘਰੇ ਘੱਟ ਨਹੀਂ ਹੁੰਦੇ ਹੈਗੇ। ਨਾਲੇ ਤੁਸੀਂ ਤਾਂ ਨਾ ਬਹਾਨੇ ਹੀ ਲੱਭਦੇ ਰਹਿੰਦੇ ਹੋ ਲੜਨ ਦੇ। ਤੁਹਾਨੂੰ ਪਤਾ ਵੀ ਮੈਂ ਬਿਮਾਰ ਰਹਿੰਦੀ ਆ, ਹੱਥ ਪੈਰ ਮੇਰੇ ਦੁਖਦੇ ਨੇਗੇ, ਆਪਰੇਸ਼ਨ ਮੇਰਾ ਹੋ ਕੇ ਹਟਿਆ।
ਨਹੀਂ ਹੁਣ ਤੂੰ ਸਿੱਧੇ ਹੀ ਜਵਾਬ ਦੇਣ ਲੱਗੀ। ਆਪਰੇਸ਼ਨ ਤਾਂ ਮੇਰਾ ਵੀ ਹੋਇਆ, ਤੇਰਾ ਦੋ ਸਾਲ ਹੋ ਗਏ, ਹਜੇ ਤੱਕ ਤੇਰਾ ਆਪਰੇਸ਼ਨ ਅੜਿਆ ਖੜਾ।
ਉਹ ਹੁਣ ਬਸ ਵੀ ਕਰ ਜੋ, ਕਿਉਂ ਘਰ ਨੂੰ ਜੰਗ ਦਾ ਮੈਦਾਨ ਬਣਾਈ ਰੱਖਦੀ ਹੋ?
ਪਾਪਾ ਜੀ, ਮੈਂ ਨਹੀਂ ਕੁਝ ਕਿਹਾ ਹੈਗਾ, ਆ ਮੰਮੀ ਹੋਈ ਆ ਕੇ ਨਾ ਮੇਰੇ ਕਮਰੇ 'ਚ ਲੜਨ ਲੱਗੇ।
ਨਾ ਇਹਨੂੰ ਪਤਾ ਨਹੀਂ ਹੈਗਾ ਵੀ ਸਾਰਾ ਟੱਬਰ ਰੋਟੀ ਕਿੰਨੇ ਭੁੱਖਾ ਬੈਠਾ ਹੈ। ਨਾਲੇ ਕਿੰਨਾ ਤਾਂ ਟਾਈਮ ਹੋਇਆ ਪਿਆ, ਲੋਕ ਰੋਟੀਆਂ ਖਾ ਕੇ ਭਾਂਡੇ ਮਾਂਜ ਕੇ ਵਿਹਲੇ ਹੋਏ ਬੈਠੇ ਨੇ, ਇਹ ਮੈਡਮ ਹਜੇ ਕਮਰੇ ਤੋਂ ਬਾਹਰ ਨਹੀਂ ਨਿਕਲੀ।
ਨਾ ਜੇ ਬੰਦਾ ਥੱਕ ਹਾਰ ਕੇ ਪੈ ਜਾਂਦਾ, ਸਵੇਰੇ ਜਲਦੀ ਉੱਠਣਾ ਜ਼ਰੂਰੀ ਹੁੰਦਾ? ਨਾਲੇ ਕੰਮ ਤਾਂ ਮੈਂ ਹੀ ਕਰਨੇ ਹੁੰਦੇ ਨੇ, ਪਤਾ ਨਹੀਂ ਤੁਹਾਨੂੰ ਇੰਨੀ ਛੇਤੀ ਭੁੱਖ ਕਿਉਂ ਲੱਗਦੀ ਆ।
ਆ ਪਵਾ ਤਾ ਨਾ ਮੇਰੇ ਛਿੱਤਰ, ਨਾਲੇ ਸਾਰਾ ਸਿਆਪਾ ਨਾ ਤੇਰੇ ਪਿਓ ਦਾ ਛੇੜਿਆ ਹੋਇਆ, ਪਤਾ ਨਹੀਂ ਸਾਰਾ ਦਿਨ ਕਿਉਂ ਭੁੱਖ ਭੁੱਖ ਕਰਦਾ ਰਹਿੰਦਾ, ਇਹਨੂੰ ਪਤਾ ਨਹੀਂ ਕਿਉਂ ਨਹੀਂ ਚੈਨ ਹੈਗੀ।
ਫਿਰ ਮੰਮੀ ਜੀ, ਜੇ ਪਾਪਾ ਜੀ ਨੂੰ ਇੰਨੀ ਜਲਦੀ ਭੁੱਖ ਲੱਗਦੀ ਆ, ਤੁਸੀਂ ਰੋਟੀ ਬਣਾ ਕੇ ਖਾ ਲਿਆ ਕਰੋ। ਉਹ ਮੈਂ ਨਹੀਂ ਇੰਨੀ ਜਲਦੀ ਉੱਠ ਸਕਦੀ ਹੈਗੀ, ਨਾਲੇ ਮੇਰੇ ਨਾਲ ਲੜਨ ਦੀ ਕੋਈ ਲੋੜ ਨਹੀਂ।
ਮੰਮੀ, ਤੁਸੀਂ ਰੋਵੋ ਨਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੈਂ ਤੁਹਾਡੇ ਨਾਲ ਆ।
ਪੁੱਤ, ਤੂੰ ਹੀ ਇਕੱਲਾ ਇਸ ਘਰ 'ਚ ਮੇਰਾ ਪੱਖ ਪੂਰਦਾ, ਬਾਕੀ ਤਾਂ ਸਾਰੇ ਬਸ ਤੂੰ ਹੀ ਮੇਰਾ ਸਹਾਰਾ ਹੈਗਾ। ਪੁੱਤ, ਕਾਲਜ ਜਾਣ ਨੂੰ ਨਾ ਤੂੰ ਲੇਟ ਹੋਈ ਜਾਣਾ, ਤੂੰ ਤਿਆਰ ਹੋ ਜਾ, ਮੈਂ ਰੋਟੀ ਬਣਾਉਣੀ ਆ।
ਮੰਮੀ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਤੁਹਾਡੇ?
ਵੇ ਹਾਲ ਪੁੱਛਣ ਨਾਲ ਕੀ ਹੋਊਗਾ? ਮੇਰਾ ਤਾਂ ਹੁਣ ਇੱਥੇ ਜੀ ਨਹੀਂ ਲੱਗਦਾ, ਤੇਰੀ ਬਹੂ ਮੈਨੂੰ ਚੈਨ ਨਹੀਂ ਲੈਣ ਦਿੰਦੀ।
ਕਿਉਂ ਮੰਮੀ ਜੀ, ਹੁਣ ਕੀ ਹੋ ਗਿਆ?
ਵੇ ਭਾਈ ਪੁੱਛਣਾ, ਸਵੇਰ ਦੀ ਮੇਰੀ ਬੇਇੱਜ਼ਤੀ ਕਰੀ ਜਾਂਦੀ ਐ, ਮੈਨੂੰ ਪੁੱਠਾ ਬੋਲਦੀ ਐ, ਤੇਰੇ ਸਾਹਮਣੇ ਦਸ ਵਜੇ ਤੱਕ ਉੱਠ ਕੇ ਰੋਟੀਆਂ ਪਕਾਉਂਦੀ ਐ।
ਮੰਮੀ ਜੀ, ਮੈਂ ਕੋਈ ਬੇਇੱਜ਼ਤੀ ਨਹੀਂ ਕੀਤੀ ਹੈਗੀ। ਉਹ ਤੁਸੀਂ ਤਾਂ ਹਰ ਗੱਲ ਤੇ ਹੀ ਤਾਨਾ ਮਾਰ ਦਿੰਦੇ ਹੋ। ਨਾਲੇ ਤੁਸੀਂ ਤਾਂ ਸੋਚਦੇ ਹੀ ਨਹੀਂ ਹੈਗੇ ਵੀ ਬੰਦਾ ਬਿਮਾਰ ਆ ਜਾਂ ਉਹਦਾ ਕੁਝ ਦੁਖਦਾ, ਆ ਕੇ ਲੈਕਚਰ ਝਾੜਨਾ ਸ਼ੁਰੂ ਹੋ ਜਾਂਦੇ ਹੋ। ਉਹ ਮੈਂ ਨਹੀਂ ਹੁਣ ਇਹ ਗੱਲਾਂ ਝੱਲਦੀ ਹੈਗੀ।
ਨੀ ਤੂੰ
ਹਾਏ ਓ ਰੱਬਾ, ਸਵੇਰੇ ਲੜਾਈ, ਸ਼ਾਮੀ ਲੜਾਈ, ਕੰਮ ਤੇ ਜਾਓ ਤਾਂ ਲੜਾਈ, ਕੰਮ ਤੋਂ ਆਓ ਤਾਂ ਲੜਾਈ। ਉਹ ਕਦੇ ਤਾਂ ਇਹ ਲੜਾਈ ਦਾ ਪੈਂਡਾ ਛੱਡ ਦਿਆ ਕਰੋ।
ਉਹ ਪੁੱਤ, ਮੈਂ ਤਾਂ ਆਪ ਇਹਨਾਂ ਦੀ ਰੋਜ਼-ਰੋਜ਼ ਦੀ ਲੜਾਈ ਤੋਂ ਤੰਗ ਆਇਆ ਪਿਆ। ਰੋਜ਼ ਦੀ ਰੋਜ਼ ਨਵੀਂ ਕਹਾਣੀ ਬਣਾਉਂਦੀਆਂ। ਤੂੰ ਅੱਜ ਇਹਨਾਂ ਦਾ ਫੈਸਲਾ ਕਰ ਹੀ ਦੇ।
ਉਹ ਪਾਪਾ ਜੀ, ਮੇਰੀ ਮਾਤਾ ਠੀਕ ਹੈ, ਇਹ ਦਾਦੀ ਹੋਈ ਲੜਾਈ ਪਾਉਂਦੀ ਹੈ। ਨਾਲੇ ਦਾਦੀ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਕੱਲਾ ਲੜਨ ਦਾ ਹੀ ਠੇਕਾ ਲੈ ਰੱਖਿਆ ਇਹਨੇ।
ਬੂ ਮੈਂ ਮਰ ਜਾ, ਆ ਦੇਖ ਲੈ ਪੁੱਤ, ਤੇਰਾ ਮੁੰਡਾ ਮੈਨੂੰ ਕਿਵੇਂ ਬੋਲਦਾ ਹੈਗਾ, ਆਪਣੀ ਮਾਂ ਕੰਨੀ ਦਾ ਹੋਇਆ ਖੜਾ। ਨਾਲੇ ਹੁਣ ਮੈਂ ਬੁੜੀ ਹੋਈ ਤੁਹਾਥੋਂ ਸਾਰਿਆਂ ਤੋਂ ਠੇਡੇ ਖਾਵਾਂ? ਤੁਹਾਨੂੰ ਇੰਨਾ ਇੰਨਾ ਲੰਗਰ ਪਕਾ ਕੇ ਦਿੱਤਾ ਹੈ, ਭੁੱਲ ਗਏ ਤੁਸੀਂ?
ਮੰਮੀ ਜੀ, ਮਨਦੀਪ ਤੇ ਪਾਪਾ ਜੀ, ਮੈਂ ਤੁਹਾਡੀ ਸਾਰਿਆਂ ਦੀ ਗੱਲਾਂ ਸੁਣ ਲਈਆਂ। ਹੁਣ ਮੈਂ ਜੋ ਵੀ ਫੈਸਲਾ ਲਵਾਂਗਾ ਨਾ, ਤੁਹਾਨੂੰ ਸਾਰਿਆਂ ਨੂੰ ਮੰਨਣਾ ਪਊਗਾ।
ਹਾਂ ਹਾਂ, ਲੈ ਲਓ ਫੈਸਲਾ ਜੋ ਤੁਹਾਨੂੰ ਠੀਕ ਲੱਗੇ, ਮੈਂ ਨਹੀਂ ਹੁਣ ਕੁਝ ਕਹਿੰਦੀ।
ਠੀਕ ਹੈ ਫਿਰ ਮਨਦੀਪ, ਮੈਂ ਤਾਂ ਆਪਣੀ ਮਾਂ ਦਾ ਹੀ ਪੱਖ ਲਵਾਂਗਾ। ਇਹ ਚਾਹੇ ਕਿੰਨੀ ਵੀ ਮਾੜੀ ਕਿਉਂ ਨਾ ਹੋਵੇ, ਪਰ ਤੈਨੂੰ ਇਹਦੀ ਸਾਰੀ ਗੱਲਾਂ ਸੁਣਨੀਆਂ ਪੈਣਗੀਆਂ।
ਕੀ ਤੁਸੀਂ ਮੰਮੀ ਜੀ ਦਾ ਪੱਖ ਲਿਆ? ਉਹ ਮੈਂ ਸਾਲਾਂ ਤੋਂ ਤੁਹਾਡਾ ਘਰ ਸੰਭਾਲਦੀ ਆ ਰਹੀ ਹਾਂ, ਤੁਹਾਡੀਆਂ ਹਰ ਜ਼ਰੂਰਤਾਂ ਪੂਰੀਆਂ ਕਰਦੀ ਹਾਂ, ਤੇ ਤੁਸੀਂ ਮੇਰੇ ਹੀ ਸਾਥ ਨਹੀਂ ਦਿੱਤਾ।
ਨੀ ਨੂੰਹਾਂ ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, ਆਖਰ ਪੁੱਤ ਤਾਂ ਮਾਂ ਦਾ ਹੀ ਸਾਥ ਦਿੰਦੇ ਨੇ।
ਸਹੀ ਗੱਲ ਕਹਿੰਦੇ ਹੋ ਮੰਮੀ ਜੀ, ਮੈਂ ਤਾਂ ਰਹਿ ਗਈ ਦੋ ਕੰਧਾਂ ਵਿਚਕਾਰ, ਇੱਕ ਪਾਸੇ ਸੱਸ ਤੇ ਦੂਜੇ ਪਾਸੇ ਘਰ ਵਾਲਾ, ਉਹ ਵੀ ਮਾਂ ਦਾ ਚਮਚਾ।
ਮਨਦੀਪ ਪੁੱਤ, ਕਦੇ ਕਦੇ ਕੋਈ ਫੈਸਲਾ ਦਿਲ ਤੇ ਨਹੀਂ ਲਾਉਣਾ ਚਾਹੀਦਾ ਤੇ ਘਰ ਨੂੰ ਜੋੜ ਕੇ ਰੱਖਣ ਲਈ ਕਈ ਵਾਰੀ ਸਭ ਕੁਝ ਬਰਦਾਸ਼ਤ ਕਰਨਾ ਪੈਂਦਾ।
ਪਰ ਪਾਪਾ ਜੀ, ਇਹਨਾਂ ਨੇ ਇਹ ਫੈਸਲਾ ਲੈ ਕੇ ਨਾ ਮੇਰੀ ਬੇਇੱਜ਼ਤੀ ਕੀਤੀ ਆ।
ਮਨਦੀਪ, ਇਹ ਫੈਸਲਾ ਮੈਂ ਬਹੁਤ ਸੋਚ ਸਮਝ ਕੇ ਲਿਆ ਹੈ। ਪਹਿਲਾਂ ਤੂੰ ਮੇਰੀ ਪੂਰੀ ਗੱਲ ਤਾਂ ਸੁਣ ਲੈ।
ਨਾ ਸੁਣਨ ਨੂੰ ਹੋਰ ਕੀ ਬਚਿਆ ਹੁਣ? ਤੁਸੀਂ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਉਹ ਮੈਂ ਆਪਣੀ ਸਾਰੀ ਜ਼ਿੰਦਗੀ ਤੁਹਾਡੀ ਸਾਰਿਆਂ ਦੀ ਖਿਦਮਤ ਕਰਨ 'ਚ ਕੱਢਤੀ ਤੇ ਤੁਸੀਂ ਮੈਨੂੰ ਚੁਣਨ ਦੀ ਬਜਾਏ ਮੰਮੀ ਜੀ ਨੂੰ ਚੁਣ ਲਿਆ।
ਮੰਮੀ ਜੀ, ਤੁਹਾਨੂੰ ਪਾਪਾ ਜੀ ਨੂੰ ਕਹਿਣ ਦੀ ਨਾ ਕੁਝ ਲੋੜ ਨਹੀਂ ਹੈਗੀ, ਇਹ ਤਾਂ ਹੈਗੇ ਹੀ ਇਦਾਂ ਦੇ ਨੇ। ਪਰ ਮੈਂ ਤੁਹਾਡੇ ਨਾਲ ਆ, ਭਾਵੇਂ ਕੋਈ ਖੁਸ਼ ਹੋਵੇ ਭਾਵੇਂ ਕੋਈ ਗੁੱਸੇ ਹੋਵੇ।
ਉਹ ਭਾਈ, ਤੂੰ ਕਲੇਸ਼ ਨੂੰ ਹੋਰ ਨਾ ਵਧਾ, ਤੇਰਾ ਪਿਓ ਦਿਲ ਦਾ ਬੁਰਾ ਨਹੀਂ ਹੈਗਾ।
ਮਨਦੀਪ, ਅੱਜ ਜੋ ਮੈਂ ਗੱਲ ਕਹੀ ਹੈ ਨਾ, ਸੁਣ ਕੇ ਤੈਨੂੰ ਦੁੱਖ ਤਾਂ ਜ਼ਰੂਰ ਲੱਗਿਆ ਹੋਊਗਾ, ਪਰ ਇਹੀ ਗੱਲ ਤੈਨੂੰ ਕੱਲ ਨੂੰ ਸਹਾਰਾ ਦੇਊਗੀ।
ਇਹ ਗੱਲ ਮੈਨੂੰ ਸਹਾਰਾ ਦਊਗੀ? ਇਹ ਕੀ ਗੱਲ ਹੋਈ? ਤੁਸੀਂ ਮੈਨੂੰ ਬੁੱਧੂ ਨਾ ਬਣਾਓ।
ਮਨਦੀਪ, ਮੈਂ ਨਾ ਤੈਨੂੰ ਇੱਕ ਗੱਲ ਦੱਸਣਾ ਚਾਹੁੰਨਾ ਜੋ ਮੇਰੇ ਦਿਲ 'ਚ ਵੀਹ ਸਾਲਾਂ ਤੋਂ ਬੈਠੀ ਹੋਈ ਹੈ। ਤੂੰ ਵੇਖਿਆ, ਅੱਜ ਤੂੰ ਮੇਰੀ ਮਾਂ ਨਾਲ ਲੜ ਰਹੀ ਹੈ। ਸੋਚ ਕੇ ਦੇਖ, ਜੇ ਕੱਲ ਨੂੰ ਤੇਰੀ ਨੂੰਹ ਵੀ ਤੇਰੇ ਨਾਲ ਐਵੇਂ ਹੀ ਲੜੇ ਤਾਂ ਤੈਨੂੰ ਕਿਵੇਂ ਲੱਗੂਗਾ?
ਸ਼ਾਇਦ ਮੈਨੂੰ ਬਹੁਤ ਦੁੱਖ ਲੱਗੂਗਾ, ਪਰ ਜਿਸ ਤਰ੍ਹਾਂ ਮੰਮੀ ਜੀ ਮੇਰੇ ਨਾਲ ਸਰੀਕਾ ਕਰਦੇ ਨੇ ਨਾ, ਮੈਂ ਆਪਣੀ ਨੂੰਹ ਨਾਲ ਨਹੀਂ ਇਦਾਂ ਕਰੂੰਗੀ। ਪਰ ਜੇ ਮੇਰੀ ਨੂੰਹ ਫੇਰ ਵੀ ਮੇਰੇ ਨਾਲ ਇਦਾਂ ਕਰੂਗੀ ਤਾਂ ਤਾਂ ਮੇਰਾ ਬੁਢਾਪਾ ਰੁੱਲ ਜੂਗਾ।
ਬਸ ਇਹੀ ਸੋਚ ਕੇ ਤਾਂ ਮੈਂ ਅੱਜ ਆਪਣੀ ਮਾਂ ਦਾ ਪੱਖ ਲਿਆ। ਉਹ ਨਾਲੇ ਜੇ ਅੱਜ ਮੈਂ ਤੈਨੂੰ ਚੁਣ ਲੈਂਦਾ ਨਾ, ਕੱਲ ਦੀਪ ਵੀ ਆਪਣੀ ਘਰ ਵਾਲੀ ਦਾ ਪੱਖ ਲੈਂਦਾ, ਫੇਰ ਤੂੰ ਕਹਿਣਾ ਸੀ ਕਿ ਮੇਰਾ ਪੁੱਤ ਵੀ ਬਦਲ ਗਿਆ।
ਪੁੱਤ, ਇਹ ਗੱਲ ਤਾਂ ਕਦੇ ਮੈਂ ਸੋਚੀ ਨਹੀਂ ਸੀ। ਮੈਂ ਤਾਂ ਸੋਚਦੀ ਸੀ ਵੀ ਤੂੰ ਪੁੱਤ ਹੋਣ ਦਾ ਫਰਜ਼ ਨਿਭਾ ਰਿਹਾ।
ਮੰਮੀ, ਮੈਂ ਅੱਜ ਦਾ ਨਹੀਂ, ਮੈਂ ਕੱਲ ਦਾ ਵੀ ਸੋਚ ਰਿਹਾ। ਜੇ ਹਰ ਪੁੱਤ ਆਪਣੀ ਮਾਂ ਦਾ ਪੱਖ ਲਊਗਾ ਨਾ, ਤਾਂ ਕਿਸੇ ਵੀ ਮਾਂ ਨੂੰ ਬੁਢਾਪੇ 'ਚ ਇਕੱਲਾ ਨਹੀਂ ਰਹਿਣਾ ਪਊਗਾ।
ਤਾਂ ਤੁਸੀਂ ਮੈਨੂੰ ਸਿਖਾਉਣ ਲਈ ਆਪਣਾ ਪੱਖ ਬਦਲ ਲਿਆ?
ਨਹੀਂ ਨਹੀਂ ਮਨਦੀਪ, ਮੈਂ ਪੱਖ ਨਹੀਂ ਬਦਲਿਆ, ਮੈਂ ਤਾਂ ਰਾਹ ਬਦਲਿਆ ਹੈ। ਉਹ ਜੋ ਵੀ ਮੈਂ ਇਹ ਕੀਤਾ ਹੈ ਨਾ, ਉਹ ਤੇਰੇ ਲਈ ਕੀਤਾ ਹੈ।
ਪਰ ਤੈਨੂੰ ਪਤਾ ਨਹੀਂ ਕਿਉਂ ਲੱਗਦਾ ਹੈ ਕਿ ਮੈਂ ਆਪਣੀ ਮਾਂ ਦਾ ਪੱਖ ਲੈ ਕੇ ਤੈਨੂੰ ਨੀਚਾ ਦਿਖਾਇਆ ਹੈ।
ਮੇਰੇ ਲਈ ਇਹ ਸਭ ਕੀਤਾ? ਇਹ ਕਿਵੇਂ ਹੋ ਸਕਦਾ? ਇਹਦੇ 'ਚ ਮੇਰਾ ਕੀ ਫਾਇਦਾ? ਤੁਸੀਂ ਮੈਨੂੰ ਐਵੇਂ ਪਾਗਲ ਨਾ ਬਣਾਓ, ਤੁਹਾਡੀਆਂ ਗੱਲਾਂ 'ਚ ਨਹੀਂ ਮੈਂ ਆਉਣ ਵਾਲੀ।
ਮਨਦੀਪ, ਮੈਂ ਤੈਨੂੰ ਕੋਈ ਪਾਗਲ ਨਹੀਂ ਬਣਾ ਰਿਹਾ। ਜੇ ਅੱਜ ਮੈਂ ਆਪਣੀ ਮਾਂ ਦਾ ਪੱਖ ਲੈ ਰਿਹਾ ਨਾ, ਕੱਲ ਨੂੰ ਤੇਰਾ ਮੁੰਡਾ ਵੀ ਤੇਰਾ ਪੱਖ ਲਊਗਾ, ਤੈਨੂੰ ਵੀ ਇੱਜ਼ਤ ਮਿਲੂਗੀ।
ਦੇਖਿਆ ਪੁੱਤ, ਮੇਰਾ ਪੁੱਤ ਕਦੇ ਗਲਤ ਫੈਸਲਾ ਨਹੀਂ ਲੈਂਦਾ। ਇਹ ਗੱਲਾਂ ਸੋਚਣ ਵਾਲੀਆਂ ਨੇ। ਨਾਲੇ ਜੇ ਹਰੇਕ ਪੁੱਤ ਇਹੀ ਫੈਸਲਾ ਲਵੇ ਨਾ, ਤਾਂ ਕਿਸੇ ਘਰ 'ਚ ਕਲੇਸ਼ ਨਹੀਂ ਹੋ ਸਕਦਾ।
ਮਨਦੀਪ ਪੁੱਤ, ਮੈਂ ਵੀ ਕਈ ਵਾਰ ਨਾ ਤੈਨੂੰ ਗਲਤ ਬੋਲ ਦਿੰਦੀ ਆ, ਪਰ ਅੱਜ ਮੇਰੇ ਪੁੱਤ ਦੀਆਂ ਗੱਲਾਂ ਨੇ ਨਾ ਮੇਰੀ ਅੱਖਾਂ ਖੋਲਤੀਆਂ।
ਮੰਮੀ ਜੀ, ਗੱਲਾਂ ਤਾਂ ਮੈਂ ਵੀ ਗਲਤ ਬੋਲ ਜਾਂਦੀ ਆ, ਉਹ ਵੀ ਹੱਦ ਤੋਂ ਵੱਧ। ਤੁਸੀਂ ਮੈਨੂੰ ਮਾਫ ਕਰ ਦਿਓ।
ਪੁੱਤ, ਤੂੰ ਮੇਰੇ ਪੁੱਤ ਦੀ ਖੁਸ਼ੀ ਹੈ, ਮੇਰਾ ਪੁੱਤ ਮੇਰਾ ਦਿਲ ਹੈ। ਨਾਲੇ ਪੁੱਤ, ਆਪਾਂ ਸਾਰੀਆਂ ਪੁਰਾਣੀਆਂ ਗੱਲਾਂ ਨਾ ਭੁੱਲ ਜਾਂਦੇ ਹਾਂ। ਆਪਾਂ ਨਾ ਏਕਾ ਕਰਕੇ ਦਿਖਾਉਂਦੇ ਹਾਂ ਲੋਕਾਂ ਨੂੰ ਵੀ ਘਰਾਂ 'ਚੋਂ ਕਲੇਸ਼ ਐਂ ਵੀ ਮੁੱਕ ਜਾਂਦਾ।
ਉਹ ਤੁਸੀਂ ਤਾਂ ਦੋਨੇ ਜਾਣੇ ਇਕੱਠੀਆਂ ਵੀ ਹੋ ਗਿਆ, ਮੈਂ ਤਾਂ ਤੁਹਾਡੀ ਲੜਾਈ 'ਚ ਆਪਦੇ ਆਪ ਨੂੰ ਬੁਰਾ ਪਾਉਂਦਾ ਰਿਹਾ। ਸੋਰੀ ਦਾਦੀ ਮੰਮਾ, ਮੈਨੂੰ ਮਾਫ ਕਰ ਦਿਓ।
ਵਾਹ ਮੇਰੇ ਸ਼ੇਰ ਪੁੱਤ, ਹੁਣੇ ਮਕਾਨ ਨਹੀਂ, ਹੁਣੇ ਘਰ ਹੈ ਜਿੱਥੇ ਸਾਰੇ ਪਰਿਵਾਰ ਦੀ ਸਾਂਝ ਹੈ। ਹੁਣ ਤਾਂ ਇੱਥੇ ਦੋ ਕੰਧਾਂ ਵੀ ਮਿਲ ਗਈਆਂ।
ਹਾਂ ਪੁੱਤ, ਤੂੰ ਬਿਲਕੁਲ ਸਹੀ ਕਹਿਣਾ ਹੈ। ਜੇ ਆਪ ਜੀ ਦੋ ਕੰਧਾਂ ਖੜਕਣ ਨਾ ਤਾਂ ਛੱਤ ਵੀ ਹਿੱਲ ਜਾਂਦੀ ਹੈ, ਤੇ ਜਦੋਂ ਇਹ ਮਿਲ ਜਾਣ ਤਾਂ ਘਰ ਮਜ਼ਬੂਤ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਤੇ ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਹੈ ਜੀ। ਸੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਘਰ ਵਾਲਾ ਕਿੱਦਾਂ ਆਪਣੀ ਘਰ ਵਾਲੀ ਤੇ ਆਪਣੀ ਮਾਂ ਦੇ ਵਿੱਚ ਫਸ ਜਾਂਦਾ ਹੈ। ਘਰ ਵਾਲੀ ਕਹਿੰਦੀ ਹੈ ਮੇਰਾ ਪੱਖ ਲਵੇ ਤੇ ਮਾਂ ਕਹਿੰਦੀ ਹੈ ਮੇਰਾ ਪੱਖ ਲਵੇ, ਤੇ ਇਸ ਵੀਡੀਓ ਦੇ ਵਿੱਚ ਘਰ ਵਾਲੇ ਨੇ ਇੱਕ ਡਿਸੀਜਨ ਲਿਆ। ਸੋ ਉਸ ਡਿਸੀਜਨ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਵੀਡੀਓ ਪਸੰਦ ਆਏ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ, ਤੇ ਲਾਈਕ ਤਾਂ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।